ਅੱਜ 44ਵਾਂ ਜਿਹੜਾ ਸਥਾਪਨਾ ਦਿਵਸ ਆ Nabard ਦਾ, Nabard ਬੈਂਕ ਦਾ, ਸਭ ਤੋਂ ਪਹਿਲਾਂ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਪੂਰੇ ਡਿਪਾਰਟਮੈਂਟ ਨੂੰ। ਔਰ ਲਗਾਤਾਰ Nabard ਜਿਹੜਾ ਉਹ Punjab ਦੀ ਤਰੱਕੀ ਦੇ ਲਈ, Punjab ਦੇ ਹਰੇਕ ਖੇਤਰ ਦੀ ਤਰੱਕੀ ਦੇ ਲਈ ਆਪਣਾ ਯੋਗਦਾਨ ਜਿਹੜਾ ਉਹ ਕੰਟੀਨਿਊ ਪਾ ਰਿਹਾ ਹੈਗਾ। ਪੂਰੇ ਦੇਸ਼ ਭਰ ਦੇ ਅੰਦਰ Nabard ਬੈਂਕ ਨੇ ਹਰੇਕ ਸਟੇਟ ਨੂੰ ਜਿਹੜਾ ਲੋਨ ਐਡਵਾਂਸ ਕੀਤਾ ਹੋਇਆ, ਪੈਸੇ ਦਿੰਦਾ ਹੈਗਾ ਔਰ ਉਹਦੇ ਰਾਹੀਂ ਜਿਹੜੀ ਆ, ਚਾਹੇ ਉਹ ਐਗਰੀਕਲਚਰ ਦੀ ਗੱਲ ਕਰੀਏ, ਚਾਹੇ ਉਹ ਆਪਾਂ ਬੇਸਿਕ ਇਨਫਰਾਸਟ੍ਰਕਚਰ ਦੀ ਗੱਲ ਕਰੀਏ, ਚਾਹੇ ਐਜੂਕੇਸ਼ਨ ਦੀ ਗੱਲ ਕਰੀਏ, ਸਾਰੇ ਖੇਤਰ ਦੇ ਅੰਦਰ ਜਿਹੜਾ Nabard ਆਪਣਾ ਅੱਛਾ ਰੋਲ ਨਿਭਾ ਰਿਹਾ ਹੈਗਾ। ਸੋ ਮੈਂ ਤਾਂ ਅੱਜ ਦੇ ਇਸ ਸ਼ੁਭ ਦਿਹਾੜੇ ਇਹੀ ਕਾਮਨਾ ਕਰਦਾਗਾ ਕਿ Nabard ਜਿਹੜਾ ਹੋਰ ਤਰੱਕੀ ਕਰੇ, ਹੋਰ ਅੱਗੇ ਵਧੇ ਔਰ ਇਸੇ ਤਰ੍ਹਾਂ ਕੰਟਰੀਬਿਊਟ ਕਰਦਾ ਰਹੇ ਲੋਕਾਂ ਦੀ ਗਰੋਥ ਦੇ ਅੰਦਰ, ਲੋਕਾਂ ਦੀ ਪ੍ਰੋਗਰੈਸ ਦੇ ਅੰਦਰ ਔਰ ਸਟੇਟ ਦੀ ਪ੍ਰੋਗਰੈਸ ਦੇ ਅੰਦਰ। ਇਹ ਮੇਰੀ ਅੱਜ ਦੀਆਂ ਸ਼ੁਭਕਾਮਨਾਵਾਂ ਨੇਗੀਆਂ। ਸੋ ਬਹੁਤ ਬਹੁਤ ਜਿੱਥੇ Nabard ਨੂੰ, ਬੈਂਕ ਦੇ ਸਾਰੇ ਅਧਿਕਾਰੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਉੱਥੇ ਸਾਰੇ ਦੇਸ਼ ਭਰ ਦੇ ਕਿਸਾਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ, ਕਿਉਂਕਿ ਕਿਸਾਨੀ ਦੇ ਖੇਤਰ ਦੇ ਅੰਦਰ ਸਭ ਤੋਂ ਵੱਡਾ ਰੋਲ ਜਿਹੜਾ ਉਹ Nabard ਪਲੇ ਕਰ ਰਿਹਾ ਹੈ।
ਚੀਮਾ ਜੀ, ਕੀ ਅੱਗੇ ਸਪੈਸ਼ਲ ਪ੍ਰੋਜੈਕਟਸ Nabard ਦੇ ਨਾਲ ਮਿਲ ਕੇ ਰਹਿਣ ਵਾਲੇ ਨੇ?
ਬਿਲਕੁਲ, ਬਹੁਤ ਸਾਰੇ ਪ੍ਰੋਜੈਕਟ ਐਜੂਕੇਸ਼ਨ ਦੇ ਅੰਦਰ, ਐਗਰੀਕਲਚਰ ਦੇ ਅੰਦਰ, ਕਾਫੀ ਖੇਤਰਾਂ ਦੇ ਅੰਦਰ ਜਿਹੜਾ ਉਹ Nabard ਦੇ ਨਾਲ ਮਿਲ ਕੇ ਅਸੀਂ ਲਾਵਾਂਗੇ ਔਰ ਚੱਲ ਵੀ ਰਹੇ ਨੇ। ਬਹੁਤ ਸਾਰੇ ਪ੍ਰੋਜੈਕਟ ਸਾਡੇ ਚੱਲ ਰਹੇ ਨੇ, ਕੰਟੀਨਿਊ ਨੇ ਬਹੁਤ ਸਾਰੇ ਪ੍ਰੋਜੈਕਟ ਔਰ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਅਸੀਂ ਉਹਨਾਂ ਦੀ ਰੂਪਰੇਖਾ ਬਣਾ ਕੇ ਜਿਹੜੀ ਉਹ ਸ਼ੇਅਰ ਕੀਤੀ ਹੈਗੀ, ਉਹਨਾਂ ਦਾ ਮੈਮੋਰੈਂਡਮ ਬਣਾ ਕੇ ਸ਼ੇਅਰ ਕੀਤਾ ਹੈਗਾ, ਉਹ ਵੀ ਸਾਡੇ ਪਾਸ ਹੋਣਗੇ ਤਾਂ ਕਿ ਜਿਹੜਾ Punjab ਹੋਰ ਤਰੱਕੀ ਕਰ ਸਕੇ। Thank you.